ਨੈਸ਼ਨਲ ਹਾਈਵੇ ਅਤੇ ਸਟੇਟ ਹਾਈਵੇ ਲਈ ਕੁਝ ਕਾਨੂੰਨ ਆਏ ਹਨ, ਜੋ ਤੁਹਾਨੂੰ ਜਾਣਨਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਅਕਸਰ ਹੀ ਆਪਾਂ ਨੈਸ਼ਨਲ ਹਾਈਵੇ ਤੋਂ ਅਤੇ ਸਟੇਟ ਹਾਈਵੇ ਤੋਂ ਆਉਣਾ ਜਾਣਾ ਕਰਦੇ ਰਹਿੰਦੇ ਹਾਂ। ਉਹਦੇ 'ਤੇ ਆਪਾਂ ਕਈ ਵਾਰ ਆਪਣੀ ਗੱਡੀ ਆਪਾਂ ਸਾਈਡ 'ਤੇ ਵੀ ਰੋਕ ਲੈਂਦੇ ਹਾਂ, ਕਈ ਵਾਰ ਕੋਈ ਟਰੈਕਟਰ ਟਰਾਲੀ ਵਾਲਾ ਵੀ ਰੋਕ ਲੈਂਦਾ ਜਾਂ ਕੋਈ ਟਰੱਕ ਡਰਾਈਵਰ ਹੁੰਦੇ ਆ। ਜਦੋਂ ਆਪਾਂ ਉਸਨੂੰ ਇੱਕ ਸਾਈਡ 'ਤੇ ਲਾ ਕੇ ਸੜਕ 'ਤੇ ਖੜ੍ਹ ਜਾਂਦੇ ਹਾਂ ਅਤੇ ਕਿਤੇ ਨਾ ਕਿਤੇ ਉਹ ਐਕਸੀਡੈਂਟ ਦਾ ਕਾਰਨ ਬਣ ਜਾਂਦੇ ਹੈ, ਕਿਉਂਕਿ ਇੱਕ ਸਾਲ ਦੇ ਵਿੱਚ 5000 ਮੌਤਾਂ ਦਾ ਰਿਕਾਰਡ ਆਪਣੇ ਪੰਜਾਬ ਦਾ ਹੈ। ਪੰਜਾਬ ਸਰਕਾਰ SSF ਜੋ ਫੋਰਸ ਹੈ, ਉਹ ਤੁਹਾਡੇ ਲਈ ਲੈ ਕੇ ਆਈ ਹੈ ਜੀ। ਤੁਹਾਨੂੰ ਧਿਆਨ ਦੇਣ ਯੋਗ ਚੀਜ਼ ਇਹ ਵੀ ਹੈ ਵੀ ਇਹ ਇਕੱਲਾ ਬਸ ਇੱਕ ਸੜਕ ਹਾਦਸੇ ਲਈ ਨਹੀਂ ਹੈ, ਇਹ ਤੁਹਾਡੇ ਮੋਟੇ-ਮੋਟੇ ਚਲਾਨ ਵੀ ਕੱਟੇਗੀ ਇਹ ਫੋਰਸ, ਕਿਉਂਕਿ ਜੋ Punjab police ਦਾ ਭਾਰ ਹੈ ਉਹਦੇ ਘਟਾਉਣ ਲਈ ਹੀ ਇਸ ਨੂੰ ਲਿਆਂਦਾ ਜਾ ਰਿਹਾ ਹੈ। ਕਿਉਂਕਿ ਜੋ ਪੁਲਿਸ ਹੈ ਉਹ ਥਾਣਿਆਂ ਤੋਂ ਲੈ ਕੇ ਕੋਰਟ, ਜੇ ਕੋਈ ਨਹਿਰ 'ਚ ਛਾਲ ਮਾਰ ਗਿਆ, ਐਕਸੀਡੈਂਟ ਹੋ ਗਿਆ, ਕੋਈ ਘਰੇ ਕਲੇਸ਼ ਹੈ, ਕੋਈ ਲੈਣ ਦੇਣਾ ਕਿਸੇ ਦਾ, ਹਰ ਇੱਕ ਮਸਲਾ ਉਹ Punjab police ਸੋਲਵ ਕਰਦੀ ਹੈ ਅਤੇ ਡਿਊਟੀ ਇੰਨੀ ਜ਼ਿਆਦਾ ਹੈ, ਉਹਨਾਂ ਦੀ ਡਿਊਟੀ ਨੂੰ ਘਟਾਉਣ ਲਈ ਇਹ ਜੋ ਸੜਕ ਫੋਰਸ ਹੈ ਇਹਨੂੰ ਲਾਂਚ ਕੀਤਾ ਗਿਆ ਹੈ। ਸੜਕ ਕੋਈ ਵੀ ਚਲਾਨ ਹੈ, ਤੁਹਾਡੇ ਕੋਈ ਕਾਗਜ਼ ਪੱਤਰ ਘੱਟ ਨੇ, ਤਾਂ ਇਹ ਫੋਰਸ ਤੁਹਾਡਾ ਚਲਾਨ ਵੀ ਕੱਟੇਗੀ ਅਤੇ ਚਲਾਨ ਵੀ ਇੰਨਾ ਮੋਟਾ ਕੱਟੇਗੀ ਕਿ ਦੁਬਾਰਾ ਤੁਸੀਂ ਉਹ ਗਲਤੀ ਕਦੇ ਨਹੀਂ ਕਰੋਗੇ। ਇਸ ਲਈ ਆਪਦੇ ਕਾਗਜ਼ ਪੱਤਰ ਨੇ ਜਾਂ ਨੈਸ਼ਨਲ ਹਾਈਵੇ, ਸਟੇਟ ਹਾਈਵੇ 'ਤੇ 26 ਤਰੀਕ ਤੋਂ ਬਾਅਦ 'ਚ ਆਪਦੇ ਕਾਗਜ਼ ਪੱਤਰ ਪੂਰੀ ਕਰਕੇ ਹੀ ਜਾਇਓ। 26 ਜਨਵਰੀ ਨੂੰ ਲਾਂਚ ਹੋ ਰਹੀ ਹੈ ਜੀ SSF। 1 ਫਰਵਰੀ ਤੋਂ ਤੁਹਾਨੂੰ ਸੜਕਾਂ ਦੇ ਉੱਤੇ ਦੇਖਣ ਨੂੰ ਮਿਲ ਜੇਗੀ। ਜੋ ਇਹਦਾ ਏਰੀਆ ਹੋਵੇਗਾ ਉਹ 30 ਕਿਲੋਮੀਟਰ 'ਚ ਹੋਵੇਗਾ। ਇੱਕ ਗੱਡੀ 30 ਕਿਲੋਮੀਟਰ ਵਿੱਚ ਪੈਟਰੋਲਿੰਗ ਕਰੇਗੀ। ਜੇ ਉਸ ਨੂੰ ਕੋਈ ਅਣਸੁਖਾਵੀਂ ਘਟਨਾ ਲੱਗਦੀ ਹੈ ਸੜਕ ਦੇ ਉੱਤੇ, ਤਾਂ ਉਹ ਤੁਹਾਡੇ ਉੱਤੇ ਕਾਰਵਾਈ ਕਰੇਗੀ। ਇਹਦੇ ਵਿੱਚ ਜੋ ਟੋਟਲ ਜੋ ਪੈਟਰੋਲਿੰਗ ਵਾਲੀਆਂ ਗੱਡੀਆਂ ਹਨ ਪੰਜਾਬ ਦੇ ਵਿੱਚ 129 ਹੋਣਗੀਆਂ ਜੀ, ਜੋ ਅਲੱਗ-ਅਲੱਗ ਜ਼ਿਲ੍ਹਿਆਂ 'ਤੇ highway, national highway, state highway 'ਤੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇਹ ਜੋ ਗੱਡੀਆਂ ਹਨ ਇਹ GPS ਅਤੇ ਵਾਇਰਲੈਸ ਹਰ ਇੱਕ ਚੀਜ਼ ਨਾਲ ਲੈਸ ਹੋਣਗੀਆਂ, ਜੋ ਹਰ ਇੱਕ ਚੀਜ਼ ਨੂੰ ਟਰੈਕ ਕਰ ਸਕਦੀਆਂ ਹਨ। ਅਤੇ ਇਹਦੇ ਵਿੱਚ ਨਾਲ ਤੁਹਾਡੇ ਐਂਬੂਲੈਂਸ ਅਟੈਚ ਹੋਵੇਗੀ, ਰਿਕਵਰੀ ਵੈਨ ਹੋਵੇਗੀ। ਜੇ ਕੋਈ ਐਕਸੀਡੈਂਟ, ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ ਤਾਂ ਐਂਬੂਲੈਂਸ ਹੋਵੇਗੀ, ਉਹ ਤੁਹਾਨੂੰ ਨਜ਼ਦੀਕ ਦੇ ਹੋਸਪਿਟਲ ਵਿੱਚ ਸ਼ਿਫਟ ਕਰ ਦੇਵੇਗੀ। ਇਸ ਦੇ ਨਾਲ ਕਾਫੀ ਫਾਇਦਾ ਵੀ ਹੋਵੇਗਾ। ਜੋ ਵੀਰ ਬਚ ਸਕਦੇ ਸੀ, ਜਿਨ੍ਹਾਂ ਦੀਆਂ ਜਾਨਾਂ ਹੁਣ ਤੱਕ ਚਲੀਆਂ ਜਾ ਚੁੱਕੀਆਂ ਹਨ, ਕਿਸੇ ਮਦਦ ਕਾਰਨ ਬਚ ਸਕਦੇ ਸੀਗੇ, ਜਿਵੇਂ ਕੋਈ ਮਦਦ ਕਰ ਵੀ ਦਿੰਦਾ, ਉਲਟਾ ਉਹਦੇ ਉੱਤੇ ਹੀ ਲੋਕ ਬਲੇਮ ਕਰ ਦਿੰਦੇ ਆ। ਉਹਨਾਂ ਚੀਜ਼ਾਂ ਨੂੰ ਹੀ ਧਿਆਨ ਵਿੱਚ ਰੱਖ ਕੇ ਫੋਰਸ ਨੂੰ ਬਣਾਇਆ ਗਿਆ ਹੈ, ਤਾਂ ਜੋ ਲੋਕਾਂ ਵਿਚਲਾ ਡਰ ਵੀ ਖਤਮ ਹੋ ਸਕੇ ਅਤੇ ਕਾਨੂੰਨ ਵਿਵਸਥਾ ਵੀ ਠੀਕ ਹੋ ਸਕੇ। ਜੋ ਨਵੇਂ ਮੁੰਡੇ ਕੁੜੀਆਂ ਇਸ ਵਿੱਚ ਭਰਤੀ ਕਰ ਲਏ ਗਏ ਹਨ, 1500 ਦੇ ਕਰੀਬ ਜੋ ਜਵਾਨ ਨੇ ਉਹ ਭਰਤੀ ਕੀਤੇ ਗਏ ਹਨ ਅਤੇ ਉਹਨਾਂ ਦੀ ਵਰਦੀ ਉਹ Punjab police ਦੀ ਵਰਦੀ ਨਾਲੋਂ, ਖਾਕੀ ਵਰਦੀ ਨਾਲੋਂ ਬਿਲਕੁਲ ਅਲੱਗ ਹੋਵੇਗੀ। ਪੱਗ ਦਾ ਰੰਗ ਅਲੱਗ ਹੋਵੇਗਾ, ਵਰਦੀ ਦਾ ਰੰਗ ਅਲੱਗ ਹੋਵੇਗਾ।
ਤੇ ਤਾਂ ਜੋ ਤੁਹਾਨੂੰ ਸੌਖੇ ਤਰੀਕੇ ਨਾਲ ਪਛਾਣ ਆ ਸਕੇ ਵੀ ਇਹ SSF ਦੀ ਫੋਰਸ ਹੈ। ਤੇ ਇਸ ਦੇ ਵਿੱਚ ਸਭ ਤੋਂ ਮੇਨ ਗੱਲ ਇਹ ਹੈ ਕਿ ਇਹ ਚੀਜ਼ ਭਾਰਤ ਦੇ ਵਿੱਚ ਪਹਿਲੇ ਨੰਬਰ ਤੇ ਹੈ, ਪੰਜਾਬ ਵਿੱਚ ਪਹਿਲੀ ਵਾਰ ਇਹ ਚੀਜ਼ ਹੋਣ ਜਾ ਰਹੀ ਹੈ ਜੀ। ਜੋ ਇਹ ਸੜਕ ਫੋਰਸ ਹੈ, ਇਹ ਪਹਿਲੀ ਵਾਰ ਪੰਜਾਬ ਦੇ ਵਿੱਚ ਹੀ ਆ ਰਹੀ ਹੈ। ਤੁਹਾਨੂੰ ਆਪਣੇ ਆਪ ਨੂੰ ਵੀ ਬਦਲਣਾ ਪਵੇਗਾ, ਸਰਕਾਰਾਂ ਵੀ ਸਭ ਕੁਝ ਨਹੀਂ ਕਰ ਸਕਦੀਆਂ। ਜੇ ਤੁਸੀਂ ਸਾਥ ਦੇਵੋਗੇ, ਸਰਕਾਰਾਂ ਵੀ ਤਾਂ ਹੀ ਕਾਮਯਾਬ ਹੋਣਗੀਆਂ। ਹਰ ਇੱਕ ਚੀਜ਼ ਸਰਕਾਰਾਂ ਦੇ ਹੱਥ ਨਹੀਂ ਹੈਗੀ, ਆਪਾਂ ਨੂੰ ਵੀ ਅਵੇਅਰ ਹੋਣ ਦੀ ਜ਼ਰੂਰਤ ਹੈ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦੇਵੋ। ਧੰਨਵਾਦ ਜੀ।